ਇਹ ਖਬਰ ਇਸ ਕਰਕੇ ਅਸੀਂ ਨਸ਼ਰ ਕਰਨ ਜਾ ਰਹੇ ਹਾਂ ਕਿ ਜਿੱਥੇ ਸੜਕਾਂ ਤੇ ਪੰਜਾਬ ਸਰਕਾਰ ਦੇ ਵੱਲੋਂ SSF ਜਾਣੀ ਕਿ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਅਤੇ ਗੱਡੀ ਤਾਇਨਾਤ ਕੀਤੀ ਗਈ ਸੀ, ਜਿਹੜੀ ਕਿ ਲੋਕਾਂ ਦੀ ਸੁਰੱਖਿਆ ਜਾਂ ਜੇਕਰ ਸੜਕ ਤੇ ਕੋਈ ਹਾਦਸਾ ਵਾਪਰ ਜਾਂਦਾ ਏ ਉਹਨਾਂ ਨੂੰ ਐਮਰਜੈਂਸੀ ਸੁਵਿਧਾ ਦੇਣੀ ਪੈ ਜਾਵੇ। ਪਰ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਹਾਨੂੰ ਅੰਦਾਜ਼ਾ ਵੀ ਨਹੀਂ ਹੋਣਾ ਕਿ ਹੁਣ ਇਸ ਗੱਡੀ ਦਾ ਹੀ ਹਾਦਸਾ ਹੋ ਗਿਆ ਏ। ਜ਼ਿਕਰੇ ਖਾਸ ਹੈ ਕਿ ਪੂਰਾ ਮਾਮਲਾ ਦੇਖ ਕੇ ਤੁਹਾਨੂੰ ਜ਼ਰੂਰ ਇਹ ਖਬਰ ਉਹਨਾਂ ਲੋਕਾਂ ਤੱਕ ਪਹੁੰਚਾਉਣੀ ਲਾਜ਼ਮੀ ਹੈ ਜਿਹੜੇ ਲੋਕ ਅੰਨ੍ਹੇਵਾਹ ਗੱਡੀਆਂ ਚਲਾ ਦਿੰਦੇ ਹੈ। ਜ਼ਿਕਰੇ ਖਾਸ ਹੈ ਕਿ ਬੁੱਧਵਾਰ ਦੇਰ ਰਾਤ ਬਲਦੀ ਕੈਂਚੀ 'ਚ ਹਾਈਵੇ ਤੇ ਖੜੀ SSF ਦੀ ਗੱਡੀ ਨੂੰ ਤੇਜ਼ ਰਫ਼ਤਾਰ ਸਵਿਫਟ ਕਾਰ ਨੇ ਬੁਰੀ ਤਰ੍ਹਾਂ ਟੱਕਰ ਮਾਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਸਵਿਫਟ ਕਾਰ ਦੇ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ। ਹਾਦਸੇ ਦੇ ਵਿੱਚ ਜਿੱਥੇ SSF ਦੀ ਸਰਕਾਰੀ ਗੱਡੀ ਸਮੇਤ ਦੋਹੇ ਵਾਹਨ ਪੂਰੀ ਤਰ੍ਹਾਂ ਨੁਕਸਾਨੇ ਗਏ ਆ, ਉੱਥੇ ਹੀ ਰਾਤ ਨੂੰ ਡਿਊਟੀ ਤੇ ਤਾਇਨਾਤ SSF ਦੇ ਦੋ ਜਵਾਨ ਵੀ ਗੰਭੀਰ ਜ਼ਖਮੀ ਹੋ ਗਏ ਹੈ, ਜਿਨ੍ਹਾਂ ਦੇ ਸੱਟਾਂ ਵੱਜੀਆਂ। SSF ਦੇ ਮੁਲਾਜ਼ਮਾਂ ਨੂੰ ਇਲਾਜ ਲਈ ਪਟਿਆਲਾ ਅਮਰ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿਸ ਤੋਂ ਬਾਅਦ ਹੁਣ ਜਾਣਕਾਰੀ ਦਿੰਦਿਆਂ ਹੋਇਆਂ ਭਵਾਨੀਗੜ੍ਹ ਦੇ ਥਾਣਾ ਮੁਖੀ ਗੁਰਨਾਮ ਸਿੰਘ ਨੇ ਦੱਸਿਆ ਹੈ ਕਿ ਰਾਤ ਨੂੰ SSF force ਦੀ ਗੱਡੀ ਨਾਲ ਇੱਕ ਸਵਿਫਟ ਕਾਰ ਚਾਲਕ ਜੋ ਕਿ ਸਮਾਂਤਰ ਤਰਫ ਤੋਂ ਵੱਲੋਂ ਆ ਰਿਹਾ ਸੀ, ਗੱਡੀ ਲਿਆ ਕੇ ਉਸਨੇ SSF ਵਾਲਿਆਂ ਦੀ ਗੱਡੀ ਦੇ ਵਿੱਚ ਮਾਰੀ, ਜਿਸ ਤੋਂ ਬਾਅਦ ਸਾਡੇ ਦੋ ਕਾਂਸਟੇਬਲ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਫੌਰਨ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਪਰ ਉੱਥੋਂ ਉਹਨਾਂ ਨੂੰ ਚੰਡੀਗੜ੍ਹ PGI refer ਕਰ ਦਿੱਤਾ ਗਿਆ ਹੈ।
ਆਪਣੇ ਨਾਲ ਸੜਕ ਸੁਰੱਖਿਆ ਫੋਰਸ ਦੀ ਗੱਡੀ ਹੈ ਜਿਹਦੇ ਤੇ ਮੁਲਾਜ਼ਮ ਤੈਨਾਤ ਨੇ। ਉਹ ਗੱਡੀ ਰਾਤ ਕੋਈ 10:30 ਵਜੇ ਜਿਹੜਾ ਬਲਦ ਕੈਂਚੀਆਂ 'ਚ ਪੁਲ ਹੈ ਸਮਾਣਾ ਸੜਕ ਦੇ ਸਾਹਮਣੇ, ਉੱਥੇ ਆਪਣੀ ਗੱਡੀ ਜਿਹੜੀ ਸੀ ਉਹ ਬੈਕ ਕਰਕੇ ਖੜਾ ਸੀ, ਜਿਹਦੇ ਵਿੱਚ ਕਾਂਸਟੇਬਲ ਹਰਸ਼ਵੀਰ ਸਿੰਘ, ਕਾਂਸਟੇਬਲ ਮਨਦੀਪ ਸਿੰਘ ਤੇ PHP Bahadur Singh ਤੇ ਇੱਕ ਸਵਿਫਟ ਕਾਰ ਸੀ ਜਿਹੜੀ ਆਪਣਾ ਸਮਾਣਾ ਸਾਈਡ ਤੋਂ ਆਈ, ਜਿਹਦੇ ਡਰਾਈਵਰ ਨੇ ਆਪਦੀ ਗੱਡੀ ਨੂੰ ਬਹੁਤ ਜ਼ਿਆਦਾ ਤੇਜ਼ ਰਫ਼ਤਾਰੀ ਨਾਲ ਗਲਤ ਚਲਾ ਕੇ ਲਿਆ ਕੇ ਉਸ ਗੱਡੀ ਦੇ ਵਿੱਚ ਸਿੱਧੀ ਮੁਲਾਜ਼ਮਾਂ ਨੂੰ ਮਾਰ ਦੇਣ ਦੀ ਨੀਅਤ ਨਾਲ ਜਿਹੜੀ ਗੱਡੀ ਮਾਰੀ। ਉਦੋਂ ਬਾਅਦ ਜਿਹੜਾ ਹੈਗਾ ਇਤਲਾਹ ਮਿਲਣ ਤੇ ਮੁਲਾਜ਼ਮਾਂ ਨੂੰ ਜਿਹੜਾ ਸੀਗਾ ਹਸਪਤਾਲ ਪਹੁੰਚਾਇਆ ਗਿਆ, ਜਿਨ੍ਹਾਂ ਵਿੱਚੋਂ ਮੁਲਾਜ਼ਮ ਜਿਹੜਾ ਹਰਸ਼ਵੀਰ ਸਿਪਾਹੀ ਹੈ ਉਹਦੀ ਹਾਲਤ ਜਿਹੜੀ ਗੰਭੀਰ ਹੈ, ਉਹਨੂੰ ਰਾਤ ਅਮਰ ਹਸਪਤਾਲ ਦਾਖਲ ਕਰਾਇਆ ਗਿਆ ਸੀ ਤੇ ਜਿਹੜਾ ਅੱਜ ਉਹਨੂੰ PGI ਵਾਸਤੇ ਸ਼ਿਫਟ ਕਰ ਦਿੱਤਾ ਗਿਆ। ਤੇ ਜਿਹੜਾ ਕਾਂਸਟੇਬਲ ਮਨਦੀਪ ਦਾਸ ਸੀਗਾ ਉਹਦੇ ਬਿਆਨ ਤੇ ਦੋਸ਼ੀ ਗੁਰਧਿਆਨ ਸਿੰਘ ਦੇ ਖਿਲਾਫ ਜਿਹੜਾ ਸਵਿਫਟ ਕਾਰ ਚਾਲਕ ਦਾ ਡਰਾਈਵਰ ਸੀ ਉਹਦੇ ਖਿਲਾਫ ਕਾਨੂੰਨ ਮੁਤਾਬਕ ਜਿਹੜਾ ਹੈਗਾ ਕਾਰਵਾਈ ਕਰਕੇ ਮੁਕੱਦਮਾ ਦਰਜ ਕਰ ਦਿੱਤਾ। ਤਫਤੀਸ਼ ਜਾਰੀ ਹੈ।
ਗੱਡੀ ਨੰਬਰ ਕਿੰਨਾ ਸੀਗਾ?
ਗੱਡੀ ਨੰਬਰ ਸੀਗਾ PB 13 BL 22।
ਤੇ ਕਿੱਥੇ ਦੀ ਗੱਡੀ ਹੈਗੀ ਹੈ ਜੀ? ਕੀ ਨਾਮ ਹੈ ਉਸ ਬੰਦੇ ਦਾ?
ਉਹਦਾ ਨਾਂ ਹੈਗਾ, ਬੰਦਾ ਜਿਹੜਾ ਚਲਾਉਂਦਾ ਸੀ, ਗੁਰਧਿਆਨ ਸਿੰਘ ਸਨ of
ਪਿੰਡ ਕਿਹੜਾ ਜੀ?
ਵਾਸੀ ਬਲਦ ਕਲਾਂ।
ਕੀ ਉਹਦੀ ਜਿਹੜਾ ਮੁੰਡੇ ਦੇ ਸੱਟਾਂ ਲੱਗੀਆਂ ਨੇ, ਕੀ ਕੰਡੀਸ਼ਨ ਹੈਗੀ ਹੈ ਜਿਹੜਾ ਮੁਲਾਜ਼ਮ?
ਉਹਦੀ ਕੰਡੀਸ਼ਨ ਕਾਫੀ ਸੀਰੀਅਸ ਹੈ, ਬਹੁਤ ਜ਼ਿਆਦਾ ਸੀਰੀਅਸ ਹੈ।
ਹਾਂਜੀ, ਰਾਤੀ 10:30 ਵਜੇ ਦੇ ਕਰੀਬ ਸਾਡੇ ਕੋਲ ਪੇਸ਼ੈਂਟਸ ਆਏ ਸੀਗੇ। ਤਿੰਨ ਪੇਸ਼ੈਂਟ ਸੀਗੇ, ਉਹ 'ਚੋਂ ਦੋ ਦੀ ਹਾਲਤ ਥੋੜ੍ਹੀ ਉਹ ਦੱਸੀ ਜਾ ਰਹੀ ਹੈ ਤੇ ਉਹਨਾਂ ਨੂੰ ਪਟਿਆਲੇ ਰੈਫਰ ਕੀਤਾ ਗਿਆ ਸੀਗਾ। ਇੱਕ ਦੀ ਕੰਡੀਸ਼ਨ ਥੋੜ੍ਹੀ ਠੀਕ ਹੈ। ਹਾਂਜੀ, ਉਹਨਾਂ ਨੂੰ ਅਗਲੀ ਕਾਰਵਾਈ ਲਈ ਸੰਗਰੂਰ ਭੇਜਿਆ ਜਾਣਾ।
ਮੈਡਮ, ਜਿਹੜੇ ਪੇਸ਼ੈਂਟ ਰੈਫਰ ਕਰੇ ਨੇ, ਕਿੰਨੇ ਕੁ ਜਿਹੜੇ ਸੀਰੀਅਸ ਨੇ, ਉਹਨਾਂ ਦੀ ਕੰਡੀਸ਼ਨ?
ਕੰਡੀਸ਼ਨ ਉਹਨਾਂ ਦੇ ਇੱਕ ਦੀ ਹੈਡ ਇੰਜਰੀ ਦੱਸੀ ਜਾ ਰਹੀ ਹੈ। ਹਾਂਜੀ, ਤੇ ਉਹਨਾਂ ਦੀ ਕੰਡੀਸ਼ਨ ਥੋੜ੍ਹੀ ਜਿਹੀ ਗੰਭੀਰ ਸੀਗੀ ਜਦ ਲੈ ਕੇ ਆਏ ਸੀਗੇ।